ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅੱਜ ਯੂਨੈਸਕੋ, ਯੂਨਾਈਟਿਡ ਨੇਸ਼ਨ ਦੀ ਜਿਹੜੀ ਸੰਸਥਾ ਹੈ, ਉਹਨੇ ਅੰਤਰਰਾਸ਼ਟਰੀ ਮਾਂ ਬੋਲੀ ਦਿਹਾੜਾ ਡਿਕਲੇਅਰ ਕੀਤਾ ਹੋਇਆ ਹੈ, ਜਿਸ ਕਰਕੇ ਅਸੀਂ ਅੰਮ੍ਰਿਤਸਰ ਸਾਹਿਬ ਵਿਖੇ ਸੈਮੀਨਾਰ ਰੱਖਿਆ ਸੀਗਾ। ਜਿਹੜੀ ਸਾਡੀ ਮਾਂ ਬੋਲੀ ਹੈ ਪੰਜਾਬੀ, ਉਹਦੇ ਉੱਤੇ ਜਿਹੜੇ ਸਾਡੇ ਸਤਿਕਾਰਯੋਗ ਡਾਕਟਰ ਉਦੋਕੇ ਹੈ, ਸੱਥ ਤੋਂ ਜੁਝਾਰ ਸਿੰਘ ਜੀ ਹੈਗੇ ਹੈ ਔਰ ਪ੍ਰਿੰਸੀਪਲ ਦਵਿੰਦਰ ਸਿੰਘ ਜੀ ਹੈਗੇ ਔਰ ਸਾਡੇ ਸਤਿਕਾਰਯੋਗ ਸੁਖਵਿੰਦਰ ਸਿੰਘ ਜੀ, ਉਹਨਾਂ ਸਾਰਿਆਂ ਨੇ ਆਪਣੀ ਮਾਂ ਬੋਲੀ ਦੇ ਉੱਤੇ ਸਾਨੂੰ ਬਹੁਤ ਵਧੀਆ ਉਦਾਹਰਨਾਂ ਦਿੱਤੀਆਂ, ਇਤਿਹਾਸ ਬਖਸ਼ਿਆ ਔਰ ਸਾਡੀ ਮਾਂ ਬੋਲੀ ਦੇ ਸਾਹਮਣੇ ਜਿਹੜੇ ਖਤਰੇ ਆ, ਜਿਹਦੇ ਵਿੱਚ ਜਿਹੜੀਆਂ ਹੋਰ ਬੋਲੀਆਂ ਹਾਵੀ ਹੋਣ ਦਾ ਯਤਨ ਕਰ ਰਹੀਆਂ ਔਰ ਜੋ ਇਹਦੀ ਮੁੱਢਲੀ ਤਾਕਤ ਹੈ, ਜੋ ਕਿ ਇਸ ਧਰਤੀ ਦੀ ਇਹ ਸਾਡੀ ਵਾਸੀ ਹੈ, ਇਹ ਬੜੇ ਲੰਬੇ ਸਮੇਂ ਤੋਂ ਦੱਸਿਆ ਕਿ ਸੰਸਕ੍ਰਿਤ ਦੇ ਮੁਕਾਬਲੇ ਦੇ ਸਮੇਂ ਤੋਂ ਇਹਦੇ ਜੜ੍ਹਾਂ ਜਾਂਦੀਆਂ ਔਰ ਮਾਂ ਬੋਲੀ ਅਧੀਨ ਜਿਹੜਾ ਵੱਖ-ਵੱਖ ਧਰਮਾਂ ਨੇ ਔਰ ਸਾਡੇ ਜਿਹੜੇ ਭਗਤ ਹੈ, ਜਿਹੜੇ ਸਾਡੇ ਬਾਬੇ ਹੈ, ਉਹਨਾਂ ਨੇ ਬਾਬਾ ਫਰੀਦ ਜੀ ਬਾਰੇ ਸਾਨੂੰ ਉਰੇ ਦੱਸਿਆ ਕਿਵੇਂ ਉਹਨਾਂ ਨੇ ਸਧਾਰਨ ਇਨਸਾਨ ਨੂੰ ਸਿੱਧਾ ਰੱਬ ਨਾਲ ਜੋੜਿਆ ਔਰ ਗੁਰਮੁਖੀ ਦੀ ਲਿਪੀ ਬਾਰੇ, ਮਹਾਰਾਜ ਅੰਗਦ ਸਾਹਿਬ ਦੇ ਬਾਰੇ, ਗੁਰੂ ਨਾਨਕ ਸਾਹਿਬ ਬਾਰੇ ਔਰ ਇਸ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਸੰਬੰਧ ਹੈ, ਉਸ ਕਾਰਨ ਇਹਨੂੰ ਹੋਰ ਜਿਹੜੀਆਂ ਮਾਂ ਬੋਲੀਆਂ ਅੱਜ ਗਾਇਬ ਹੋ ਰਹੀਆਂ, ਜੇ ਆਪਾਂ ਖੱਬੇ ਸੱਜੇ ਦੇਖੀਏ, ਬਹੁਤ ਸਾਰੀਆਂ ਪਹਾੜੀਆਂ ਬੋਲੀਆਂ ਉਹ ਚਲੇ ਗਈਆਂ ਹੈਗੀਆਂ ਔਰ ਇਸ ਹੱਦ ਤੱਕ ਕਿ ਵੀ ਜਿਹੜੀ ਸੰਸਕ੍ਰਿਤ ਸੀ, ਉਹਦੀ ਵੀ ਅੱਜ ਕੱਲ੍ਹ ਬੋਲੀ ਘੱਟ ਹੈਗੀ ਹੈ, ਹੁਣ ਭਾਵੇਂ ਥੋੜ੍ਹੀ ਬਹੁਤ ਵੱਧ ਰਹੀ ਹੈ, ਪਰ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਨੇ ਇਹਨਾਂ ਨੂੰ, ਪੰਜਾਬੀ ਨੂੰ ਵਰਤ ਕੇ ਸਾਨੂੰ ਪੰਜਾਬ ਨਾਲ, ਪੰਜਾਬੀ ਨਾਲ, ਪੰਜਾਬੀਅਤ ਨਾਲ ਜੋੜਿਆ, ਇਹਦਾ ਉਹਨਾਂ ਨੇ ਮੁੱਖ ਸਾਰਿਆਂ ਨੇ ਅਸਰ ਦੱਸਿਆ ਸੀਗਾ, ਬਹੁਤ ਗਹਿਰਾ ਤੇ ਡੂੰਘਾ ਹੈਗਾ। ਔਰ ਅਸੀਂ ਹੁਣ ਇਸ ਪ੍ਰੋਗਰਾਮ ਨੂੰ ਫਰੀਦਕੋਟ ਦੀ ਧਰਤੀ ਸ਼ੇਖ ਬਾਬਾ ਫਰੀਦ ਜੀ ਨੂੰ ਯਾਦ ਕਰਦੇ ਹੋਏ 23 ਤਰੀਕ ਨੂੰ ਉੱਥੇ ਸੈਮੀਨਾਰ ਰੱਖਿਆ ਹੈ। ਉਸ ਤੋਂ ਉਪਰੰਤ 24 ਤਰੀਕ ਨੂੰ ਮੱਲ ਅਖਾੜਾ ਗੁਰਦੁਆਰਾ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਸਾਨੂੰ ਲਿਪੀ ਬਖਸ਼ੀ ਸੀ ਗੁਰਮੁਖੀ ਦੀ, ਉੱਥੇ ਖਡੂਰ ਸਾਹਿਬ, ਉੱਥੇ ਅਸੀਂ ਪ੍ਰੋਗਰਾਮ ਅਗਲਾ 24 ਤਰੀਕ ਨੂੰ ਰੱਖਿਆ। ਉਸੀ ਦਿਨ ਨੂੰ ਇੱਕ ਜਿਹੜਾ ਕੈਨੇਡਾ ਦਾ ਸ਼ਹਿਰ ਹੈ ਬਰੈਂਡਨ, ਉਹਨੇ ਵਰਲਡ ਪੰਜਾਬੀ ਡੇ ਮਨਾਉਣ ਦਾ ਫੈਸਲਾ ਕੀਤਾ ਹੋਇਆ ਕਾਫੀ ਸਾਲਾਂ ਦਾ। ਉਹਦੇ ਯਾਦ ਦੇ ਵਿੱਚ ਅਸੀਂ ਹੁਣ ਖਡੂਰ ਸਾਹਿਬ 24 ਤਰੀਕ ਨੂੰ ਵੀ ਇਕੱਠੇ ਹੋਵਾਂਗੇ।
ਮੈਂ ਬੇਨਤੀ ਹਾਂ।
ਮਾਨ ਸਾਹਿਬ, ਅੱਜ ਇੱਕ ਦਿਹਾੜਾ ਮਨਾਇਆ ਜਾ ਰਿਹਾ, ਜੋ ਪੰਥ 'ਚ ਖਲਾਅ ਪੈਦਾ ਹੋਇਆ, ਉਹ ਤੇ ਕੀ ਕਹਿਣਾ ਚਾਹੋਗੇ? ਐਸਜੀਪੀਸੀ ਪ੍ਰਧਾਨ ਦਾ ਅਸਤੀਫਾ, ਸਿੰਘ ਸਾਹਿਬ ਨੂੰ ਫਾਰਗ ਕੀਤਾ ਗਿਆ, ਜੋ ਬਸ ਹੋ ਰਿਹਾ ਵਾ ਨਾਲ ਨਾਲ।
ਇਹ ਸਾਡੇ ਜਮਹੂਰੀਅਤ ਭੰਗ ਹੋਣ ਦੇ ਨਤੀਜੇ ਹੈ। ਜੇ ਸਮੇਂ ਸਿਰ ਪੰਥ ਤੋਂ ਸਲਾਹ ਲਿੱਤੀ ਜਾਵੇ ਤੇ ਵੋਟਾਂ ਟਾਈਮ ਸਿਰੇ ਪੈ ਜਾਣ, ਤਾਂ ਜਿਹੜੇ ਅਨਸਰ ਅੱਜ ਵਿਘਨ ਪਾ ਰਹੇ ਹੈ, ਖਲਾਅ ਪੈ ਰਿਹਾ ਹੈ, ਉਹ ਸੰਗਤ ਦੇ ਹਵਾਲੇ ਹੋ ਜਾਊਗਾ। ਉਹ ਆਪਣਾ ਵੋਟ ਪਾ ਕੇ, ਮਤਦਾਨ ਕਰਕੇ ਇੱਕ ਵਧੀਆ ਸਟਰਕਚਰ ਖੜ੍ਹੀ ਕਰ ਦੂਗੀ। ਹੁਣ 2011 'ਚ ਵੋਟਾਂ ਪਈਆਂ, 16 'ਚ ਨਹੀਂ ਇਹਨਾਂ ਨੇ ਲਾਗੂ ਕੀਤਾ, ਨਾ 21 'ਚ ਇਹਨਾਂ ਨੇ ਚੋਣ ਕੀਤੇ ਆ, ਹੁਣ 26 'ਚ ਅਗਲੀ ਚੋਣ ਹੋਣੀ ਸੀ, ਪਰ ਆ ਹੁਣ 14 ਸਾਲ ਬਾਅਦ ਵੋਟਾਂ ਬਣਨੀਆਂ ਸ਼ੁਰੂ ਹੋਈਆਂ, ਵੋਟਾਂ ਦਾ ਕੰਮ ਹੁਣ ਸਿਰੇ ਲੱਗਿਆ ਤੇ ਆਸ ਹੈ ਕਿ ਇਹ ਹੋ ਜਾਊਗਾ। ਇਹ ਜਿਹੜਾ ਸੈਂਟਰ ਦੀ ਸਰਕਾਰ ਦੇ ਹੱਥ ਵਿੱਚ ਚੋਣ ਦਾ ਸਿਲਸਿਲਾ ਹੈ, ਉਹ ਆਪਣੇ ਪੱਖੀ ਜਿਹੜੇ ਫੈਸਲੇ ਕਰਾਉਣਾ ਚਾਹੁੰਦੇ ਆ, ਇਹ ਬਿਨਾਂ ਜਮਹੂਰੀਅਤ ਤੋਂ ਜਿਹੜਾ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਹੈ, ਵੱਖਰੇ ਵੱਖਰੇ ਧਿਰਾਂ ਰਾਹੀਂ, ਜਿਹਦੇ ਵਿੱਚ ਅੱਜ ਦਮਦਮੀ ਟਕਸਾਲ ਦੇ ਮੁਖੀ ਵੀ ਕਿੱਥੇ ਸਿੱਖ ਰੀਤ ਰਿਵਾਜ, ਉੱਥੇ ਜਾ ਕੇ ਗੁਰੂ ਨਾਨਕ ਸਾਹਿਬ ਨੇ ਸੂਰਜ ਦੇ ਥਾਂ ਆਪਣੇ ਪੈਲੀਆਂ ਵੱਲ ਪਾਣੀ ਸੁੱਟ ਕੇ ਉਸ ਰੀਤ ਰਿਵਾਜ ਦਾ ਦੱਸਿਆ ਕਿ ਖੰਡਨ ਕੀਤਾ, ਉੱਥੇ ਅੱਜ ਸਾਡੇ ਟਕਸਾਲੀ ਆਗੂ ਵੀ ਉੱਥੇ ਚਲੇ ਗਏ। ਕਿਉਂ? ਕਿਉਂਕਿ ਅੱਜ ਸੈਂਟਰ ਇਹ ਸਾਰੀਆਂ ਸੰਸਥਾਵਾਂ ਦੇ ਉੱਤੇ ਹਾਵੀ ਹੋਇਆ ਹੋਇਆ ਹੈ। ਇਹ ਉਹਨਾਂ ਦੇ ਕੀਤੀਆਂ ਹੋਈਆਂ ਪਾਲਿਸੀਆਂ ਕਰਕੇ ਸਿੱਖ ਜਗਤ ਤੰਗ ਹੋਇਆ ਹੋਇਆ ਹੈ ਔਰ ਚਾਹੁੰਦਾ ਹੈ ਕਿ ਇਹ ਘਰ ਸਾਫ਼ ਹੋਵੇ, ਗੁਰੂ ਕਾ ਘਰ।
ਗਿਆਨੀ ਹਰਪ੍ਰੀਤ ਸਿੰਘ ਦੇ ਅਸਤੀਫੇ ਤੋਂ ਬਾਅਦ ਜੋ ਘਟਨਾਕ੍ਰਮ ਬਣਿਆ ਹੋਇਆ, ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਅੱਜ ਪ੍ਰਵਾਨ ਨਹੀਂ ਕੀਤਾ ਗਿਆ, ਪੈਂਡਿੰਗ ਰੱਖ ਲਿਆ ਗਿਆ ਉਹਨੂੰ। ਸ਼ਾਇਦ ਇੱਕ ਕਮੇਟੀ ਬਣਾ ਦਿੱਤੀ ਗਈ ਹੈ ਕਿ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਦੁਬਾਰਾ ਲਿਆਉਣ ਦੀਆਂ ਕੋਸ਼ਿਸ਼ਾਂ। ਇਹ ਸਾਰੇ ਘਟਨਾਕ੍ਰਮ ਤੇ ਅਕਾਲੀ ਦਲ ਅੰਮ੍ਰਿਤਸਰ ਕਿਵੇਂ ਸੋਚ ਰਿਹਾ?
ਸਾਡਾ ਉਹੀ ਸੋਚ ਹੈ ਕਿ ਜੇ ਟਾਈਮ ਸਿਰੇ ਸਾਡੇ ਚੋਣ ਹੋਣ ਤਾਂ ਲਿਫਾਫਿਆਂ ਚੋਂ ਅਹੁਦੇਦਾਰ ਨਾ ਨਿਕਲਣ। ਜਦ ਕਿਸੇ ਇੱਕ ਸੰਸਥਾ ਦੇ ਉੱਤੇ ਘੇਰਾ ਪਾ ਲੈਂਦੇ ਆ ਬਾਦਲ ਪਰਿਵਾਰ, ਉਹਨੂੰ ਨਿਚੋੜ ਕੱਢ ਕੇ ਆਪਣੇ ਮਤਲਬ ਦੇ ਫੈਸਲੇ ਲੈਂਦੇ ਆ, ਮਾਫੀਨਾਮੇ ਦਿੰਦੇ ਆ। 328 ਸਰੂਪ ਗਾਇਬ ਹੋਣ ਤੇ ਕੋਈ ਪੜਤਾਲ ਨਹੀਂ ਹੁੰਦੀ, ਉਹਦੀਆਂ ਸਜ਼ਾਵਾਂ ਨਹੀਂ ਦਿੱਤੀਆਂ ਜਾਂਦੀਆਂ ਤੇ ਅੱਗੇ ਜਾ ਕੇ ਜਿਹੜੇ ਪੋਸਟਰ ਹੈਗੇ ਆ ਉਹ ਰਾਮ ਰਹੀਮ ਦੇ, ਉਹ 95 ਲੱਖ ਦੇ ਖਰਚੇ ਕੀਤੇ ਜਾਂਦੇ ਆ। ਜਿਹੜਾ 10 ਕਰੋੜ ਰੁਪਈਆ ਸਤਿੰਦਰਪਾਲ ਸਿੰਘ ਕੋਹਲੀ ਸੀਏ ਆਡੀਟਰ ਸੀ, ਉਹਨੇ ਸਪਸ਼ਟ ਲਿਖਿਆ ਹੈ, ਜਿਹੜੀ ਈਸ਼ਰ ਸਿੰਘ ਦੀ ਰਿਪੋਰਟ ਹੈ, ਕਿ ਮੈਂ ਆਡਿਟ ਦਾ ਕੰਮ ਕੀਤਾ ਹੀ ਨਹੀਂ, ਫਿਰ ਪੈਸੇ ਕਿਹਦੇ ਦਿੱਤੇ, ਤਨਖਾਹਾਂ ਕਿਹਦੀਆਂ ਦਿੱਤੀਆਂ? ਉਹ ਤਾਂ ਪੀਟੀਸੀ ਚਲਾਉਂਦਾ ਸੀ ਸੁਖਬੀਰ ਲਈ, ਉਹ ਉਹਦੀਆਂ ਬੱਸਾਂ, ਔਰਬਿਟ ਬੱਸਾਂ ਚਲਾਉਂਦਾ ਸੀ, ਤਨਖਾਹ ਗੁਰੂ ਘਰ ਤੋਂ ਲੈ ਕੇ ਕੰਮ ਸੁਖਬੀਰ ਦੇ ਕਰਾਏ ਗਏ ਹੈ। ਮਤਲਬ ਇਹ ਹਰੇਕ ਪੱਖੋਂ ਕਰਪਸ਼ਨ ਆਈ ਹੋਈ ਹੈ। ਗੁਰੂ ਘਰ ਨੂੰ ਆਪਣੀ ਨਿੱਜੀ ਸੰਸਥਾ ਬਣਾ ਕੇ ਉਹਦੇ ਪ੍ਰਸਾਰ ਦੇ ਉੱਤੇ ਵੀ ਕਬਜ਼ੇ ਹੋਏ ਹੋਏ ਆ। ਗੁਰਬਾਣੀ, ਕੀਰਤਨ ਦਰਬਾਰ, ਵਿਆਖਿਆ, ਸਾਰਾ ਕੁਝ PTC ਨੇ ਕਬਜ਼ਾ ਕਰਕੇ ਆਪਣੀ ਵਿਊਅਰਸ਼ਿਪ ਵਧਾ ਕੇ ਉਹਦੇ ਉੱਤੋਂ ਬਹੁਤ ਸਾਰੇ ਰੈਂਟ ਕਮਾ ਲਏ ਹੈਗੇ ਆ।
ਅੱਜ ਇੱਕ ਪੰਥਕ ਇਕੱਤਰਤਾ ਹੋਈ ਹੈ, ਤੁਸੀਂ ਵੀ ਸ਼ਮੂਲੀਅਤ ਕੀਤੀ ਸੀ ਉਹਦੇ ਵਿੱਚ। ਉਸ ਇਕੱਤਰਤਾ ਨੂੰ ਕਿਵੇਂ ਵੇਖਦੇ ਹੋ ਤੁਸੀਂ? ਕਿਉਂਕਿ ਬੜੇ ਲੰਬੇ ਸਮੇਂ ਤੋਂ ਗੱਲਾਂ ਹੁੰਦੀਆਂ ਸੀ ਪੰਥਕ ਇਕੱਤਰਤਾ ਹੋਵੇ। ਸਿਆਸੀ ਜਮਾਤਾਂ ਵਿੱਚ ਤੁਸੀਂ ਵੀ ਪਹੁੰਚੇ ਸੀ, ਹੋਰ ਵੀ ਦੋ ਤਿੰਨ ਸਿਆਸੀ ਜਮਾਤਾਂ ਉੱਥੇ ਪਹੁੰਚੀਆਂ ਸੀ। ਪੰਥਕ ਇਹਨੂੰ ਕਿਵੇਂ ਵੇਖ ਰਹੇ ਹੋ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਪ੍ਰੋਫੈਸਰ ਮਨਜੀਤ ਸਿੰਘ ਨੇ ਜਦ ਸਾਰੇ ਦਲਾਂ ਨੂੰ ਭੰਗ ਕਰਕੇ ਸੱਦਾ ਦਿੱਤਾ ਸੀਗਾ ਕਿ ਇਕੱਠੇ ਹੋ, ਉਸ ਸਮੇਂ ਅੰਮ੍ਰਿਤਸਰ ਐਲਾਨਨਾਮੇ ਦੇ ਉੱਤੇ ਸਾਰੇ ਉੱਥੇ ਇਕੱਠੇ ਹੋਏ ਤੇ ਪ੍ਰਧਾਨ ਸਰ ਸਿਮਰਨਜੀਤ ਸਿੰਘ ਮਾਨ ਨੂੰ ਨਿਯੁਕਤ ਕੀਤਾ ਗਿਆ ਸੀ। ਹੌਲੀ ਹੌਲੀ ਟੌਹੜਾ ਸਾਹਿਬ, ਬਰਨਾਲਾ ਸਾਹਿਬ, ਰਵੀ ਇੰਦਰ ਜੀ ਤੇ ਕੈਪਟਨ ਅਮਰਿੰਦਰ ਸਿੰਘ ਇਹਨੂੰ ਛੱਡ ਕੇ ਚਲੇ ਗਏ, ਪਰ ਪ੍ਰਧਾਨ ਸਾਹਿਬ ਨੇ ਅਕਾਲ ਤਖਤ ਸਾਹਿਬ ਤੇ ਜਿਹੜਾ ਵਚਨ ਕੀਤਾ ਸੀ ਉਹਨੂੰ ਲਗਾਤਾਰ ਤੋਰੀ ਰੱਖਿਆ। ਉਹਨੂੰ ਵਾਧਾ ਕਰਦੇ ਹੋਏ ਕੁੱਕੜ ਮਤੇ ਦੇ ਉੱਤੇ ਉਹਨਾਂ ਨੇ ਅਸੀਂ ਚੋਣ ਲੜੇ ਹੈਗੇ ਆ SGPC ਦੇ, ਤੇ ਖਾਲਿਸਤਾਨ ਦੀ ਗੱਲ ਕਰਨ ਦੀ ਆਗਿਆ ਸੁਪਰੀਮ ਕੋਰਟ ਤੋਂ ਪ੍ਰਧਾਨ ਸਾਹਿਬ ਨੇ ਕੇਸ ਲੜ ਲੜ ਕੇ ਸਾਨੂੰ ਦਵਾਤੀ ਔਰ ਅਸੀਂ ਆਪਣੇ ਸਿੱਖ ਖੁਦ ਮੁਖਤਿਆਰੀ ਦੇ ਫੈਸਲੇ ਤੇ ਵੀ ਹੁਣ ਅਸੀਂ ਪਹੁੰਚੇ ਹੋਏ ਹਾਂ। ਖਾਲਿਸਤਾਨ ਦੀ ਅਸੀਂ ਗੱਲ ਕਰਦੇ ਹੈਗੇ ਆ। ਸੋ ਜਿਹੜਾ ਸਾਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਨਿਯੁਕਤ ਕੀਤਾ ਸੀਗਾ ਉਸ ਸਮੇਂ ਦੇ ਜਥੇਦਾਰ ਸਾਹਿਬਾਨ ਨੇ, ਉਹ ਅੱਜ ਵੀ ਅਸੀਂ ਉਸ ਤੇ ਤੁਰਦੇ ਆ ਰਹੇ ਹਾਂ। ਸੋ ਜਿਹੜਾ ਏਕੇ ਦੀ ਗੱਲ ਹੈ, ਅਸੀਂ ਆਪਣਾ ਰੋਲ ਤੁਹਾਨੂੰ ਸਪਸ਼ਟ ਦੱਸਦੇ ਹਾਂ ਕਿ ਅਸੀਂ ਇਸ ਏਕੇ ਦੇ ਵਿੱਚੋਂ ਹੀ ਨਿਕਲੇ ਹਾਂ, ਹੋਰ ਝੜ ਗਏ। ਅੱਜ ਜਦ ਅਸੀਂ ਅਰਦਾਸ 'ਚ ਸ਼ਾਮਲ ਹੋਏ ਹਾਂ, ਜਿੱਥੇ ਇਕੱਠੇ ਹੋਣ ਦੀ ਸਾਨੂੰ ਲੋੜ ਹੈ, ਕਿਉਂਕਿ ਸਾਡੇ ਬਰਖਲਾਫ ਦਿੱਲੀ ਦਰਬਾਰ ਬਹੁਤ ਕਤਲ ਵੀ ਕਰ ਰਹੀ ਹੈ, ਬਾਹਰਲੇ ਦੇਸ਼ਾਂ 'ਚ ਮਾਰ ਰਹੀ ਹੈ, ਉੱਥੇ ਸਾਡਾ ਕੋਈ ਏਜੰਡਾ ਵੀ ਹੋਣਾ ਚਾਹੀਦਾ, ਮਕਸਦ ਵੀ ਹੋਣਾ ਚਾਹੀਦਾ। ਜਿੱਥੇ ਏਕਾ ਹੋਊਗਾ ਉੱਥੇ ਬਿਨਾਂ ਕਿਸੇ ਮਤੇ ਪਏ ਤੋਂ, ਬਿਨਾਂ ਕਿਸੇ ਸਾਂਝੀ ਗੱਲ ਕੀਤੇ ਤੇ ਉਹ ਇਹ ਏਕੇ ਹੁੰਦੇ ਆ ਮੁਸ਼ਕਿਲ, ਪਰ ਇੱਛਾ ਹਰੇਕ ਦੀ ਹੈ ਤੇ ਅਸੀਂ ਉਹਦੇ ਹਮਾਇਤੀ ਹਾਂ।
ਰਾਜਨੀਤਿਕ ਤੌਰ ਤੇ 2027 ਆਉਣ ਵਾਲੀ ਆ, SGPC ਜੇ ਧਾਰਮਿਕ ਸੰਸਥਾ ਵਾ, ਉਹ ਵੀ ਸ਼ਾਇਦ ਵੋਟਾਂ ਆ ਜਾਣਗੀਆਂ। ਜੇ ਆਪਾਂ ਰਾਜਨੀਤਿਕ ਸਫ਼ਰ ਦੀ ਗੱਲ ਕਰੀਏ, ਉਸ ਟਾਈਮ ਤਿੰਨ ਪਾਰਟੀਆਂ, ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਵਾਰਸ ਪੰਜਾਬ ਦੇ ਤੇ ਸ਼ੇਰੇ ਪੰਜਾਬ, ਜਿਹੜਾ ਕਿ ਭਾਈ ਵਡਾਲਾ ਜੀ ਨੇ ਬਣਾਇਆ ਹੋਇਆ। ਤੁਸੀਂ ਇੱਕ ਮੰਚ ਤੇ ਇਕੱਠੇ ਸੀ, ਕੀ 2027 ਦੇ ਵਿੱਚ ਇਸੇ ਤਰ੍ਹਾਂ ਹੀ ਸਿੱਖ ਕੌਮ ਵੇਖ ਸਕਦੀ ਆ ਕਿ ਤੁਸੀਂ ਸਾਰੇ ਇੱਕ ਮੰਚ ਤੇ ਹੋਵੋਗੇ 2027 ਦੇ ਵਿੱਚ ਵੀ?
ਬਿਲਕੁਲ, ਇਸ 'ਚ ਜਿਹੜੀ ਕੋਸ਼ਿਸ਼ ਹੈ ਤੇ ਅਰਦਾਸ ਹੈ, ਉਹ ਤਾਂ ਇਸੀ ਇੱਛਾ ਨਾਲ ਅਸੀਂ ਗਏ ਸੀਗੇ ਕਿ ਅਸੀਂ ਇੱਕ ਹੋਈਏ ਤੇ ਅਸੀਂ ਸਾਂਝੇ ਤੌਰ ਤੇ ਅੱਗੇ ਤੁਰੀਏ। ਤੇ ਇਹ ਤਾਂ ਹਰੇਕ ਸਿੱਖ ਦੀ ਇੱਛਾ ਹੈ ਕਿ ਪੰਥ 'ਚ ਏਕਾ ਰਹੇ। ਹੁਣ ਸਵਾਲ ਇਹ ਉੱਠਦਾ ਹੈਗਾ ਕਿ ਕਿਸ ਹੱਦ ਤੱਕ। ਮੇਰੇ ਹਿਸਾਬ ਨਾਲ ਜਿਹੜੇ ਪਿਛਲੇ ਸਮੇਂ ਦੇ ਵਿੱਚ ਸੁਮੇਧ ਸੈਣੀ ਨੂੰ ਚੱਕ ਕੇ ਉੱਤੇ ਲੈ ਕੇ ਆਏ ਹੈ, ਜਿਨ੍ਹਾਂ ਨੇ ਅਜ਼ਹਾਰ ਆਲਮ ਨੂੰ ਪਾਲਿਆ ਹੈਗਾ, ਜਿਨ੍ਹਾਂ ਨੇ ਯੂਆਪਾ ਵਰਗੇ ਕਾਨੂੰਨ ਪਾਸ ਕਰਤੇ, ਜਿਨ੍ਹਾਂ ਨੇ ਬੀਜੇਪੀ ਦਾ ਸਾਥ ਲੈ ਕੇ ਇਸ ਧਰਤੀ ਦੇ ਉੱਤੇ ਗੁਰਸਿੱਖੀ ਦੇ ਉੱਤੇ ਐਡੇ ਵੱਡੇ ਹਮਲੇ ਕਰਤੇ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਸਿੱਖਾਂ ਨੂੰ ਮਾਰਨ ਦੀ ਜੁਰਤ ਬੀਜੇਪੀ ਹੁਣ ਫੜ ਰਹੀ ਹੈ। ਇਹਨਾਂ ਨਾਲ ਕਿਸ ਹੱਦ ਤੱਕ ਏਕਾ ਹੋ ਸਕਦਾ ਕਿ ਕੀ ਅਸੀਂ ਇਹਨਾਂ ਨੂੰ ਸਿੱਖ ਜਗਤ ਦੇ ਵਿੱਚ ਥਾਂ ਦੇਵਾਂਗੇ, ਨਹੀਂ ਦੇਵਾਂਗੇ, ਸਵਾਲ ਤਾਂ ਇਹ ਹੈ। ਪਰ ਜਿਹੜੇ ਸਿੱਖੀ ਖੁਦ ਮੁਖਤਿਆਰੀ ਦੇ ਹਾਮੀ ਹੈ, ਉਹਨਾਂ ਨਾਲ ਤਾਂ ਅਸੀਂ ਪਹਿਲਾਂ ਵੀ ਹਮੇਸ਼ਾ ਤੁਰੇ ਹਾਂ, ਹੁਣ ਵੀ ਤੁਰਾਂਗੇ।
ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੇਟੀ ਦਾ ਵਿਆਹ ਹੋਇਆ, ਸਾਰੀਆਂ ਧਿਰਾਂ ਦੇਖੀਆਂ, ਸਰਦਾਰ ਸਿਮਰਨਜੀਤ ਸਿੰਘ ਮਾਨ ਜਾਂ ਤੁਸੀਂ ਉੱਥੇ ਕਿਉਂ ਨਹੀਂ ਦੇਖੇ? ਸੱਦਾ ਆਇਆ ਸੀ, ਪਹਿਲੇ ਦੱਸ ਦਿਓ।
ਹਾਂਜੀ, ਸੱਦਾ ਉਹਨਾਂ ਨੇ ਜ਼ਰੂਰ ਭੇਜਿਆ ਸੀਗਾ ਤੇ ਪ੍ਰਧਾਨ ਸਾਹਿਬ ਦੀਆਂ ਮਜਬੂਰੀਆਂ ਹੋਣ ਕਰਕੇ ਉਹ ਨਹੀਂ ਜਾ ਸਕੇ। ਪਰ ਜਿੱਥੇ ਕਿਸੇ ਦਾ ਵਿਵਾਹਿਕ ਜੀਵਨ ਸ਼ੁਰੂ ਹੋਣਾ ਹੈ, ਜਿਹੜਾ ਉਹਨਾਂ ਨੇ ਆਨੰਦ ਕਾਰਜ ਕਰਾਏ ਹੈ, ਗੁਰੂ ਸਾਹਿਬ ਦੇ ਸਾਹਮਣੇ ਉਹ ਪੇਸ਼ ਹੋ ਕੇ ਆਪਣਾ ਵਿਵਾਹਿਕ ਜੀਵਨ ਸ਼ੁਰੂ ਕਰ ਰਹੇ ਹੈ, ਉਹਦੀ ਅਸੀਂ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਵੀ ਕਰਦੇ ਹਾਂ ਕਿ ਇਹ ਲੰਬਾ ਤੇ ਆਪਸ 'ਚ ਸੁਖੀ ਜੀਵਨ ਬਤੀਤ ਕਰਨ। ਮਾਈ ਭਾਈ ਦੇ ਸਿਧਾਂਤ ਅਧੀਨ ਇਹ ਸਾਡੀ ਸਾਂਝੀ ਧੀ ਤੇ ਪੁੱਤ ਹੈਗੇ ਆ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਗੁਰੂ ਸਾਹਿਬ ਦੇ ਸਾਹਮਣੇ ਇਹਨਾਂ ਨੇ ਹਾਜ਼ਰੀ ਭਰੀ ਹੈ, ਉਹ ਸਫਲ ਰਹੇ।
ਧੰਨਵਾਦ।